ਦੋਸਤੋ, khedanwatanpunjabdiya 2024 block ਪੱਧਰੀ ਖੇਡ ਮੁਕਾਬਲੇ ਅੱਜ ਕੋਟਕਪੂਰਾ ਦੇ ਨੇੜਲੇ ਪਿੰਡ ਹਰੀਨੋ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿਖੇ ਸ਼ੁਰੂ ਕਰਵਾਏ ਗਏ। ਕੁਲਤਾਰ ਸਿੰਘ ਸੰਧਵਾਂ, ਸਪੀਕਰ ਪੰਜਾਬ ਵਿਧਾਨ ਸਭਾ, ਮੁੱਖ ਮਹਿਮਾਨ ਦੇ ਤੌਰ ਤੇ, ਜਦਕਿ ਪਰਵਿੰਦਰ ਸਿੰਘ ਸਿੱਧੂ, ਡਿਪਟੀ ਡਾਇਰੈਕਟਰ ਖੇਡ ਵਿਭਾਗ ਪੰਜਾਬ, ਵਿਸ਼ੇਸ਼ ਮਹਿਮਾਨ ਵਜੋਂ ਪੁੱਜੇ। ਉੱਥੇ ਵੀਰਪਾਲ ਕੌਰ, ਐਸਡੀਐਮ ਕੋਟਕਪੂਰਾ ਆਦਿ ਵੀ ਹਾਜ਼ਰ ਸਨ। ਸਪੀਕਰ ਸੰਧਵਾਂ ਨੇ ਆਪਣੇ ਸੰਬੋਧਨ ਦੌਰਾਨ ਜਿੱਥੇ ਖੇਡਾਂ ਦੀ ਸ਼ੁਰੂਆਤ ਕਰਵਾਈ, ਉੱਥੇ ਬੱਚਿਆਂ ਨੂੰ ਦੱਸਿਆ ਕਿ ਖੇਡ ਨੂੰ ਸਿਰਫ ਤੇ ਸਿਰਫ ਖੇਡ ਭਾਵਨਾ ਨਾਲ ਹੀ ਖੇਡਿਆ ਜਾਵੇ। ਹਾਰ ਨਾਲ ਪਛਤਾਉਣਾ ਨਹੀਂ, ਘਬਰਾਉਣਾ ਨਹੀਂ, ਫਿਰ ਖੇਡਣਾ ਹੈ ਤੇ ਜਿੱਤ ਤੁਹਾਡੇ ਕਦਮ ਚੁੰਮੇਗੀ।
ਅੱਜ ਆਪਣਾ ਵਾਸਤੇ ਆਪਣੇ ਇਲਾਕੇ ਦੇ ਐਮਐਲਏ ਸਾਹਿਬ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ ਪਹੁੰਚ ਚੁੱਕੇ ਹਨ। ਅਮਨ ਸੰਧੂ ਸਾਹਿਬ ਦਾ ਵੀ ਇੱਥੇ ਪਹੁੰਚਣ ਤੇ ਸਵਾਗਤ ਕਰਦੇ ਹਾਂ। ਦੀ ਸ਼ੁਰੂਆਤ ਕੀਤੀ ਗਈ ਹੈ ਬੱਚਿਆਂ ਵਿੱਚ ਖੇਡਾਂ ਦੀ ਚਿਣਕ ਪੈਦਾ ਕਰਨ ਲਈ। ਅੰਦਰੂਨੀ ਜਿਹੜੀ ਐਨਰਜੀ ਹੈ ਉਹਨੂੰ
ਬਈ ਆ ਸਾਡੇ ਫੁੱਲਾਂ ਵਰਗੇ ਜਿਹੜੇ ਬੱਚੇ ਆ, ਕਿੰਨੇ ਸੋਹਣੇ ਸੋਹਣੇ। ਮੈਂ ਨਹੀਂ ਚਾਹੁੰਦਾ ਵੀ ਇਹ ਬਾਹਲੀ ਦੇਰ ਧੁੱਪ 'ਚ ਖੜੇ ਰਹਿਣ, ਠੀਕ ਹੈ ਨਾ? ਆਪਾਂ ਨਿਬੇੜ ਦਈਏ ਕੰਮ ਛੇਤੀ। ਚਲੋ ਪਹਿਲਾਂ ਫਿਰ ਗੁਰੂ ਦੀ ਬਖਸ਼ੀ ਹੋਈ ਫਤਿਹ ਗਜਾਓ, ਪੂਰੇ ਜ਼ੋਰ ਨਾਲ ਗਜਾਉਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚਿਓ, ਬਸ ਇੱਕ ਗੱਲ ਕਰਨੀ ਤੁਹਾਡੇ ਨਾਲ, ਕਰ ਲਾਂ?
ਹਾਂਜੀ।
ਨਹੀਂ, ਕਿਹਨੇ ਕਿਹਾ ਸੀ?
ਹਾਂਜੀ, ਸਾਰਿਆਂ ਨੇ ਕਿਹਾ ਹਾਂਜੀ।
ਹਾਂਜੀ ਕਿਹਾ। ਬੱਚਿਓ, ਜ਼ਿੰਦਗੀ ਨੂੰ ਵੀ ਖੇਡ ਹੀ ਸਮਝਣਾ। ਖੇਡਾਂ ਦੇ ਵਿੱਚ ਭਾਗ ਲੈਣਾ ਬਹੁਤ ਚੰਗੀ ਗੱਲ ਹੈ, ਤੁਸੀਂ ਲੈ ਰਹੇ ਹੋ, ਪਰ ਇੱਕ ਲੈਸਨ ਲੈ ਕੇ ਜਾਓ, ਜ਼ਿੰਦਗੀ ਨੂੰ ਖੇਡ ਸਮਝਣਾ ਹੈ। ਜੇ ਜਿੱਤ ਗਏ ਤਾਂ ਉਹਨੂੰ ਮੰਨਣਾ, ਤੇ ਜੇ ਹਾਰ ਗਏ ਤਾਂ ਹੋਰ ਜ਼ੋਰ ਲਾ ਕੇ ਫੇਰ ਖੇਡਣਾ, ਠੀਕ ਹੈ?
ਕਿਸੇ ਵੀ ਮੁਕਾਮ ਤੇ ਜੇ ਕਿਤੇ ਕਾਮਯਾਬੀ ਨਾ ਮਿਲੇ ਤਾਂ ਦਿਲ ਨਹੀਂ ਸਿੱਟਣਾ। ਇਹ ਕਈ ਵਾਰੀ ਆਪਾਂ ਨੂੰ ਪੱਕਿਆਂ ਕਰਨ ਵਾਸਤੇ ਕਰਦਾ ਹੁੰਦਾ ਪਰਮਾਤਮਾ, ਠੀਕ ਹੈ ਨਾ? ਆ ਜਿਹੜਾ ਹੁਣ ਆਵਾਜ਼ਾਂ ਜਿਹੀਆਂ ਕੱਢੀ ਜਾਂਦੇ, ਇਹਨੂੰ ਚੰਗੀ ਲੱਗੀ ਗੱਲ। ਸੋ ਬਸ ਇੰਨੀ ਗੱਲ ਹੀ ਹੈ। ਬਾਕੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਸਰਕਾਰ ਨੇ, ਭਗਵੰਤ ਮਾਨ ਜੀ ਨੇ ਇਹ ਬੜਾ ਵਧੀਆ ਕੰਮ ਕੀਤਾ। ਸੋ ਇਹਦੇ ਵਾਸਤੇ ਮੈਂ ਇਸ ਮੰਚ ਤੋਂ ਮੁੱਖ ਮੰਤਰੀ ਸਾਹਿਬ ਨੂੰ ਵਧਾਈ ਦਿੰਦਾ, ਜਿਹੜੀਆਂ ਉਹਨਾਂ ਨੇ ਅੱਜ ਇਹ ਤੀਜੀਆਂ ਖੇਡਾਂ ਵਤਨ ਪੰਜਾਬ ਦੀਆਂ ਨੂੰ ਆਰਗੇਨਾਈਜ਼ ਕਰਾ ਰਹੇ ਆ। ਔਰ ਇਹਦੇ ਚ 9 ਕਰੋੜ ਤੋਂ ਉੱਤੇ ਦੇ ਇਨਾਮ ਵੰਡੇ ਜਾਣੇ ਆ। ਔਰ 9 ਸਾਲ ਤੋਂ ਲੈ ਕੇ ਭਾਵੇਂ 99 ਸਾਲ ਵਾਲਾ ਹੋਵੇ, ਕੋਈ ਵੀ ਖੇਡ ਸਕਦਾ ਆ ਕੇ ਇੱਥੇ। ਸੋ ਬਹੁਤ ਬਹੁਤ ਵਧਾਈ। ਮੈਂ ਕੁਲਤਾਰ ਸਿੰਘ ਸੰਧਵਾਂ, ਸਪੀਕਰ ਵਿਧਾਨ ਸਭਾ ਪੰਜਾਬ। ਸਪੀਕਰ ਕਿਹੜਾ ਹੁੰਦਾ? ਬੋਲਣ ਵਾਲਾ ਹੁੰਦਾ ਨਾ? ਹਾਂਜੀ। ਹਨਾ, ਬੋਲਣ ਵਾਲਾ ਹੁੰਦਾ। ਮੈਂ ਕਿਹਾ ਉਹਦਾ ਸਪੀਕਰ ਆ ਜਿਹਨੇ ਦੂਜਿਆਂ ਨੂੰ ਚੁੱਪ ਕਰਾਉਣਾ ਹੁੰਦਾ, ਬੋਲਣਾ ਹੁੰਦਾ ਹੀ। ਸਪੀਕਰ ਪੰਜਾਬ ਵਿਧਾਨ ਸਭਾ ਅੱਜ ਮਿਤੀ 31/8/2024 ਨੂੰ khedanwatanpunjabdiya ਸੀਜਨ-3 ਸ਼ੁਰੂ ਕਰਨ ਦਾ ਐਲਾਨ ਕਰਦਾ ਹਾਂ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ, ਸ਼ੁਭਕਾਮਨਾਵਾਂ। ਰੱਜ ਕੇ ਖੇਡੋ, ਦੱਬ ਕੇ ਖੇਡੋ, ਜਿੱਤ ਕੇ ਜਾਓ। ਆਪਦੇ ਮਾਂ-ਬਾਪ ਨੂੰ ਪੂਰੇ ਤਕੜਾ ਹੌਸਲਾ ਦਿਓ, ਉਹਨਾਂ ਦਾ ਨਾਂ ਰੋਸ਼ਨ ਕਰੋ, ਪੰਜਾਬ ਦਾ ਨਾਂ ਰੋਸ਼ਨ ਕਰੋ, ਇਸ ਖਿੱਤੇ ਦਾ ਨਾਂ ਰੋਸ਼ਨ ਕਰੋ। ਮੇਰੇ ਅੱਜ ਵੀ ਯਾਦ ਹੈ, ਇਹ ਸਕੂਲ ਬੜਾ ਕਰਮਾਂ ਵਾਲਾ ਸਕੂਲ ਹੈ, ਅਸੀਂ ਵੀ ਇੱਥੇ ਆਉਂਦੇ ਹੁੰਦੇ ਸੀ ਖੇਡਣ। ਸੋ ਮੈਨੂੰ ਉਹ ਪੁਰਾਣੇ ਦਿਨ ਯਾਦ ਆ ਗਏ। ਸੋ ਉਹ ਦਿਨ ਯਾਦ ਕਰਾਉਣ ਵਾਸਤੇ ਤੁਹਾਡਾ ਧੰਨਵਾਦ ਮੈਡਮ, ਤੁਹਾਡਾ ਧੰਨਵਾਦ, ਤੁਸੀਂ ਇੱਥੇ ਫੰਕਸ਼ਨ ਰੱਖਿਆ, ਤੁਹਾਡਾ ਸਾਰਿਆਂ ਦਾ ਧੰਨਵਾਦ। ਇੰਨਾ ਕਹਿੰਦਾ ਹੋਇਆ ਕਿ ਫਤਿਹ ਦਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜਾ ਪੰਜਾਬ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਪੰਜਾਬ ਜੀ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਖੇਡਾਂ ਨੂੰ ਲੈ ਕੇ, ਜਿਸ ਦੇ ਵਿੱਚ 14, 17, 21 ਹਰ ਏਜ ਗਰੁੱਪ ਦੇ ਮਤਲਬ ਪਲੇਅਰਸ ਪਾਰਟੀਸਪੇਟ ਕਰ ਰਹੇ ਆ ਔਰ ਬਲਾਕ ਪੱਧਰੀ ਖੇਡਾਂ ਜਿਹੜੀਆਂ ਅੱਜ 31 ਤੋਂ 2 ਤੱਕ ਇੱਥੇ ਪਿੰਡ ਹਰੀਨੌ ਵਿਖੇ ਕਰਵਾਈਆਂ ਜਾ ਰਹੀਆਂ ਨੇ ਕੋਟਕਪੂਰਾ ਬਲਾਕ ਦੀਆਂ। ਇਹ ਇੱਕ ਜਿਹੜਾ ਪੰਜਾਬ ਸਰਕਾਰ ਵੱਲੋਂ ਬਹੁਤ ਵਧੀਆ ਉਪਰਾਲਾ ਹੈ, ਜਿਹਦੇ ਵਿੱਚ ਬੱਚਿਆਂ ਨੂੰ ਉਤਸ਼ਾਹ ਮਿਲਦਾ ਖੇਡਾਂ ਪ੍ਰਤੀ, ਪਲੱਸ ਜਿਹੜੇ ਮਤਲਬ ਨਸ਼ਿਆਂ ਵਰਗੀਆਂ ਲਾਹਨਤਾਂ ਤੋਂ ਬੱਚੇ ਦੂਰ ਰਹਿੰਦੇ ਨੇ। ਇਹ ਵਧੀਆ ਉਪਰਾਲਾ ਮੇਰੇ ਮੁਤਾਬਕ ਔਰ ਬੱਚੇ ਉੱਪਰ ਉਹਨਾਂ ਨੂੰ ਮੌਕੇ ਮਿਲਦੇ ਨੇ ਉੱਪਰ ਚਲੋ ਡਿਸਟ੍ਰਿਕਟ, ਸਟੇਟ, ਨੈਸ਼ਨਲ ਪੱਧਰ ਤੇ ਪਹੁੰਚਣ ਲਈ। ਇਹ ਇੱਕ ਪਹਿਲੇ ਸਟੈਪ ਤੇ ਬਹੁਤ ਵਧੀਆ ਉਪਰਾਲਾ ਹੈ।
ਇੱਕੋ ਹੀ ਸੰਦੇਸ਼ ਹੈ ਵੀ ਪੰਜਾਬ ਸਰਕਾਰ ਵੱਲੋਂ, ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਇੱਕ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਕੀਤਾ ਗਿਆ ਹੈ। ਤੀਜੀਆਂ ਜਿਹੜੀਆਂ ਪੰਜਾਬ ਦੇ ਖੇਡਾਂ ਵਤਨ ਪੰਜਾਬ ਦੀਆਂ ਕੀਤੀ ਜਾ ਰਹੀਆਂ ਔਰ ਇਹਦੇ 'ਚ 9 ਸਾਲ ਤੋਂ ਲੈ ਕੇ ਤੇ ਭਾਵੇਂ 99 ਸਾਲ ਦਾ ਹੋਵੇ, ਮਤਲਬ ਮੇਲ ਫੀਮੇਲ ਕੋਈ ਵੀ ਹੋਵੇ, ਉਹ ਖੇਡਾਂ 'ਚ ਭਾਗ ਲੈ ਸਕਦੇ ਆ। ਆਨਲਾਈਨ ਵੀ ਰਜਿਸਟ੍ਰੇਸ਼ਨ ਹੋ ਸਕਦੀ ਹੈ, ਮੌਕੇ ਤੇ ਵੀ ਰਜਿਸਟ੍ਰੇਸ਼ਨ ਹੋ ਸਕਦੀ ਹੈ ਔਰ 9 ਕਰੋੜ ਦੇ ਉੱਤੇ ਦੇ ਜਿਹੜੇ ਇਨਾਮ ਦਿੱਤੇ ਜਾਣਗੇ। ਸੋ ਬੜਾ ਵਧੀਆ ਉਪਰਾਲਾ ਹੈ ਔਰ ਇੱਥੋਂ ਬੱਚਿਆਂ ਨੂੰ ਜੀਵਨ ਜਿਉਣ ਦੀ ਟ੍ਰੇਨਿੰਗ ਮਿਲਦੀ ਹੈ। ਖੇਡਾਂ ਖੇਡ ਕੇ ਨਾ ਜਿੱਤਾਂ ਨੂੰ ਮਾਣਨ ਦੀ ਤੇ ਹਾਰਾਂ ਨੂੰ ਜਰ ਕੇ ਜ਼ਿੰਦਗੀ ਨੂੰ ਹੋਰ ਜ਼ੋਰ ਨਾਲ ਜਿਉਣ ਦੀ ਜਿਹੜੀ ਟ੍ਰੇਨਿੰਗ ਮਿਲਦੀ ਹੈ। ਸੋ ਮੈਂ ਸਾਰੀ ਐਡਮਿਨਿਸਟ੍ਰੇਸ਼ਨ ਦਾ, ਇਸ ਨਗਰ ਵਾਸੀ ਦਾ, ਸਾਡੇ ਬਲਾਕ ਦੇ ਸਾਡੇ ਸਾਰੇ ਜਿਹੜੇ ਅਹੁਦੇਦਾਰ ਸਾਹਿਬਾਨ ਹੈ, ਉਹਨਾਂ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ, ਸਾਰਿਆਂ ਨੂੰ ਵਧਾਈ ਦਿੰਦਾ ਔਰ ਕਾਮਨਾ ਕਰਦਾ ਵੀ ਸਾਡੇ ਬੱਚੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਔਰ ਸਾਡਾ ਨਾਂ ਰੋਸ਼ਨ ਕਰਨ।
ਖੇਡਾਂ ਵਤਨ ਪੰਜਾਬ ਦੀਆਂ ਤੀਜੇ ਸੈਸ਼ਨ ਤਹਿਤ ਬਲਾਕ ਪੱਧਰੀ ਖੇਡਾਂ ਦਾ ਉਦਘਾਟਨ ਅੱਜ ਕੁਲਤਾਰ ਸਿੰਘ ਸੰਧਵਾਂ, ਸਪੀਕਰ ਪੰਜਾਬ ਵਿਧਾਨ ਸਭਾ ਨੇ ਕੋਟਕਪੂਰਾ ਨੇੜਲੇ ਪਿੰਡ ਹਰੀਨੌ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿਖੇ ਮੁਕਾਬਲੇ ਸ਼ੁਰੂ ਕਰਵਾਏ। ਉਹਨਾਂ ਨੇ ਉਦਘਾਟਨ ਕਰਨ ਮੌਕੇ ਆਪਣੇ ਸੰਬੋਧਨ ਦੌਰਾਨ ਦੱਸਿਆ, ਕੁਲਤਾਰ ਸਿੰਘ ਸੰਧਵਾਂ ਨੇ ਕਿਹਾ, ਬੱਚਿਓ, ਖੇਡ ਭਾਵਨਾ ਨੂੰ ਖੇਡਾਂ ਸਿਰਫ ਤੇ ਸਿਰਫ ਖੇਡ ਭਾਵਨਾ ਨਾਲ ਖੇਡਣੀਆਂ ਚਾਹੀਦੀਆਂ ਨੇ, ਉਹਨੂੰ ਕਦੀ ਵੀ ਬਦਲੇ ਦੀ ਜਾਂ ਇਸ ਤਰ੍ਹਾਂ ਦੀ ਨੀਤੀ ਨਾਲ ਨਹੀਂ ਖੇਡਣੀਆਂ ਚਾਹੀਦੀਆਂ। ਜੇ ਹਾਰ ਵੀ ਗਏ, ਹਾਰਿਆ ਨਾ ਗਿਣੋ, ਫੇਰ ਖੇਡੋ, ਜਿੱਤ ਪ੍ਰਾਪਤ ਕਰੋਗੇ ਤੇ ਜਿੱਤ ਤੁਹਾਡੇ ਕਦਮ ਚੁੰਮੂਗੀ। ਮਾਣਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਬਤੌਰ ਮੁੱਖ ਮਹਿਮਾਨ ਸ਼ਿਰਕਤ ਕਰਦਿਆਂ ਕਿਹਾ ਕਿ ਬੱਚਿਓ, ਮੇਰੇ ਵੱਲੋਂ ਅਸ਼ੀਰਵਾਦ ਹੈ ਕਿ ਖੇਡਾਂ ਜਿੱਥੇ ਤੁਹਾਨੂੰ ਤੰਦਰੁਸਤੀ ਬਖਸ਼ਣਗੀਆਂ, ਉੱਥੇ ਤੁਹਾਡੇ ਲਈ ਰੁਜ਼ਗਾਰ ਦੇ ਮੌਕੇ ਵੀ ਪੈਦਾ ਕਰਨਗੀਆਂ। ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਪੁੱਜੇ ਪਰਮਿੰਦਰ ਸਿੰਘ ਸਿੱਧੂ, ਡਿਪਟੀ ਡਾਇਰੈਕਟਰ ਖੇਡ ਵਿਭਾਗ ਪੰਜਾਬ ਨੇ ਕਿਹਾ ਕਿ ਬਲਾਕ ਪੱਧਰੀ ਖੇਡਾਂ ਦੇ ਵਿੱਚ ਬੱਚਾ ਪਹਿਲਾਂ ਬਲਾਕ ਪੱਧਰੀ, ਫਿਰ ਜ਼ਿਲ੍ਹਾ ਪੱਧਰੀ, ਫਿਰ ਸਟੇਟ ਪੱਧਰੀ, ਫਿਰ ਨੈਸ਼ਨਲ ਪੱਧਰੀ ਤੇ ਫਿਰ ਇੰਟਰਨੈਸ਼ਨਲ ਪੱਧਰ ਤੇ ਖੇਡਦਾ ਹੈ ਤੇ ਜਿੱਤ ਪ੍ਰਾਪਤ ਕਰਦਾ ਹੈ। ਇਸ ਮੌਕੇ ਵੀਰਪਾਲ ਕੌਰ ਮੈਡਮ ਐਸਡੀਐਮ ਵੀ ਹਾਜ਼ਰ ਸਨ ਤੇ ਹੋਰ ਬਹੁਤ ਸਾਰੇ ਪਤਵੰਤੇ ਹਾਜ਼ਰ ਸਨ। ਕੋਟਕਪੂਰਾ ਤੋਂ ਕੈਮਰਾਮੈਨ ਗੁਰਮੀਤ ਸਿੰਘ ਮੀਤਾ ਦੇ ਨਾਲ ਗੁਰਿੰਦਰ ਸਿੰਘ।